ਹੈਲੋ ਫਰੈਂਡ, ਕੀ ਹਾਲ ਚਾਲ ਆ ਤੁਹਾਡੇ ਜੀ? ਤੁਸੀਂ ਠੀਕ ਹੋ ਜੀ? ਤੇ ਅਸੀਂ ਅੱਜ ਜਾ ਰਹੇ ਹਾਂ ਜੀ, ਇੱਥੇ ਸਾਡੇ ਸਬੀਲ ਲੱਗੀ ਆ ਗੁਰਦੁਆਰਾ ਸਾਹਿਬ 'ਚ, ਤੇ ਆਪਾਂ ਅੱਜ ਉੱਥੋਂ ਸਾਰਾ ਦਿਨ ਪਾਣੀ ਢੋਣਾ, ਨਮਾਣੀ ਜਿਹਨੂੰ ਕਹਿੰਦੇ ਆ। ਤੇ ਸਾਡੇ ਤੋਰੀ ਮੂੰਹੇ ਦੀ ਤਿਆਰੀ ਹੈ ਜੀ। ਆ ਸਾਡੇ ਗਵਾਂਢੀ ਦੇ ਕੇ ਗਏ ਆ, ਸਾਨੂੰ ਆਏ ਨਹੀਂ ਪਤਾ ਵੀ ਇਹ ਕੀ ਚੀਜ਼ ਆ। ਸਰ ਕਹਿੰਦੇ ਆ ਕਿ ਇਹ ਹੈਗਾ ਸੱਤੂ, ਤੇ ਇਹਨੂੰ ਆਖੇ ਤੁਸੀਂ ਠੰਡੇ ਪਾਣੀ 'ਚ, ਤੇ ਪਤਾ ਨਹੀਂ ਖਾਣੀ ਕਣਕ ਦਾ ਸੱਤੂ ਆ ਇਹ। ਮੈਂ ਜ਼ਿੰਦਗੀ 'ਚ ਜੀ ਪਹਿਲੀ ਵਾਰ ਸੁਣਿਆ, ਕਿਉਂਕਿ ਆਪਾਂ ਨੂੰ ਤਾਂ ਇਹ ਚੀਜ਼ ਦਾ ਪਤਾ ਨਹੀਂ ਹੈਗਾ। ਤੇ ਕਣਕ ਦਾ ਤਾਂ ਆਟਾ ਤਾਂ ਮੈਂ ਜ਼ਰੂਰ ਸੁਣਿਆ ਜਿਹੜਾ ਆਪਾਂ ਖਾਂਦੇ ਆ ਸਰ, ਤੇ ਸੱਤੂ ਮੈਂ ਪਹਿਲੀ ਵਾਰ ਸੁਣਿਆ। ਤੇ ਪਲੀਜ਼ ਤੁਹਾਡੇ ਮੂਹਰੇ ਨਾ ਹੱਥ ਬੰਨ੍ਹ ਕੇ ਰਿਕਵੈਸਟ ਆ ਮੇਰੀਆਂ ਭੈਣਾਂ ਨੂੰ, ਮੇਰੇ ਭਰਾਵਾਂ ਨੂੰ, ਵੀ ਆਪਾਂ ਮੁੰਡੇ ਨੂੰ ਰਿਸ਼ਤਾ ਕਰਾ ਦਿਓ ਯਾਰ ਤੋਰੀ ਮੂੰਹੇ ਨੂੰ ਵਿਚਾਰੇ ਨੂੰ। ਤੇ ਕਸਮੀ ਗੱਲ ਆ, ਬਹੁਤ ਔਖਾ ਹੁੰਦਾ ਇਹ ਭਾਂਡਾ ਟਿੰਡਾ ਧੋਂਦਾ ਵਿਚਾਰਾ। ਦੇਖੋ ਸ਼ਕਲ ਦੇਖੋ ਕਿੰਨੀ ਮਾਸੂਮ ਆ ਵਿਚਾਰੇ ਦੀ, ਤੇ ਬਹੁਤ ਹੀ ਚੰਗਾ ਬੰਦਾ ਯਾਰ ਇਹ। ਰਿਸ਼ਤਾ ਕਰਾਓ ਬਾਈ ਬਣ ਕੇ ਪਲੀਜ਼, ਹੱਥ ਬੰਨ੍ਹ ਕੇ ਰਿਕਵੈਸਟ ਆ। ਆਹ ਦੇਖੋ, ਪਹਿਲਾਂ ਤੋਰੀ ਮੂੰਹੇ ਨੇ ਭੜਥਾ ਬਣਾਇਆ, ਮੈਂ ਤੁਹਾਨੂੰ ਭੜਥਾ ਦਿਖਾਉਂਦੀ ਆ। ਘੈਂਟ ਬਣਿਆ ਭੜਥਾ, ਬਹੁਤ ਸਵਾਦ, ਮੈਂ ਖਾ ਕੇ ਹਟੀ ਆ। ਤੇ ਆਹ ਆਪਾਂ ਬਣਾਇਆ ਚੌਲ, ਇਹ ਦੁਪਹਿਰੇ ਆਪਾਂ ਰਗੜਾਂਗੇ ਚੌਲ, ਦੁਪਹਿਰੇ ਚੱਕਣੇ ਫਟਾਫਟ ਭੜਥੇ ਭੜਥੇ ਦੇ ਨਾਲ ਖਾਣੇ ਆ ਇਹ। ਤੇ ਬਸ ਮੈਂ ਤੁਹਾਨੂੰ ਵਾਰੀ-ਵਾਰੀ ਕਹੀ ਜਾਂਦੀ ਆ ਜੀ ਵੀ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਰਿਕਵੈਸਟ ਆ ਜੀ। ਤੇ ਜੇ ਕੋਈ ਹਨਾ ਕੁੜੀ ਕੋਈ ਵੀ ਚਾਹੁੰਦੀ ਹੋਵੇ ਵੀ ਇਹ ਗਰੀਬ ਦਾ ਘਰ ਵਸ ਜੇ ਵਿਚਾਰੇ ਦਾ। ਤੇ ਹੁਣ ਆਪਦੀ ਉਮਰ ਤਾਂ ਆਪਾਂ ਲੈ ਹੀ ਬੈਠੇ ਆ ਹਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਹੁਣ ਮੇਰੀ ਚਾਲੀ ਪੰਜਾਹ ਸਾਲ ਦੀ ਉਮਰ ਹੋ ਗਈ, ਮੇਰੇ ਤੋਂ ਬੁੱਢੇ ਵੇਲੇ ਨਹੀਂ ਭਾਂਡਾ ਟਿੰਡਾ ਮਾਂਜਿਆ ਜਾਂਦਾ, ਮੈਂ ਦੋ ਰੋਟੀਆਂ ਮਸਾਂ ਹੀ ਟਾਈਮ ਪਾਸ ਕਰਦੀ ਹਾਂ, ਆਪਦਾ ਪਕਾਉਂਦੀ ਹਾਂ। ਤੇ ਵਿਚਾਰਾ ਦੇਖੀ ਬਹੁਤ ਮਾਸੂਮ ਬੱਚਾ ਇਹ, ਠੀਕ ਹੈ, ਸ਼ਕਲ ਤੋਂ ਹੀ ਪਤਾ ਲੱਗਦਾ ਜੀ ਤੁਹਾਨੂੰ। ਤੇ ਜਿਹੜੀ ਕੁੜੀ ਨੇ ਵਿਆਹ ਕਰਾ ਲਿਆ, ਇਹ ਤਾਂ ਨਹੀਂ ਵੀ ਤੈਨੂੰ ਰਸੋਈ 'ਚ ਵੜਨ ਦੇ ਦੂਗਾ ਬੰਦਾ। ਸਵੇਰੇ ਉੱਠ ਕੇ ਤੇਰੇ ਪੈਰੀ ਹੱਥ ਲਾਇਆ ਕਰੂਗਾ, ਠੀਕ ਹੈ, ਤੈਨੂੰ ਕੋਲਗੇਟ ਅਤੇ ਬੁਰਸ਼ ਤੈਨੂੰ ਜਮਾ ਤੇਰੇ ਬੈੱਡਾਂ ਦੇ ਕੋਲੇ ਲਿਆ ਕੇ ਤੈਨੂੰ ਕਰਾ ਕੇ ਫਿਰ ਕਹਿ ਕਰੂਗਾ, ਲੈ ਮੇਰੀ ਬੁਗੜੀ ਆ, ਮੇਰੀ ਬੁਗੜੀ, ਫਿਰ ਇਹ ਬੁਗੜੀ ਬੁਗੜੀ ਕਰਕੇ ਤੈਨੂੰ ਪਿਆਇਆ ਕਰੂਗਾ ਚਾਹ ਪਾਣੀ, ਠੀਕ ਹੈ। ਤੇ ਤੁਸੀਂ ਪੁੰਨ ਜ਼ਰੂਰ ਖੱਟ ਲਓ ਜੀ, ਪੁੰਨ ਖੱਟ ਲੈ ਗਰੀਬ ਦੀਆਂ ਲਾੜੀਆਂ ਵੇ।
ਗਰੀਬ ਗਰੀਬ ਦਾ ਗਰੀਬ ਦਾ।
ਤੇ ਆਹ ਦੇਖੋ ਜੀ, ਵਿਚਾਰਾ ਆਪ ਹੀ ਕਹੀ ਜਾਂਦਾ। ਤੇ ਬਾਕੀ ਤੂੰ ਸੁਨੇਹਾ ਲਾ ਦੇ, ਕੀ ਲਾਉਣਾ ਚਾਹੁੰਦਾ?
ਮੈਂ ਕੀ ਲਾਵਾਂ?
ਬੋਲਦੇ ਪਾਗਲ, ਬੋ ਬੋਲਣਾ ਚਾਹੀਦਾ ਗਾ।
ਆ ਦੱਸਦਾ ਫਿਰ, ਖੜ ਜਾ। ਆ ਮੇਰੀ ਆਵਾਜ਼ Kiran bathinda.
ਹਾਂਜੀ।
ਹਾਂਜੀ, ਇੱਕ ਲੱਖ ਸੱਠ ਹਜ਼ਾਰ ਫੋਲੋਵਰ ਹੋ ਗਏ, ਜਿਹੜੀ ਮੇਰੀ ਮੰਮੀ ਨੂੰ ਫੋਲੋ ਕਰਦੀ।
ਓ ਤੇ ਫਰੈਂਡ ਤੁਸੀਂ ਰਿਸ਼ਤਾ ਕਰਾ ਦਿਓ ਯਾਰ, ਭਕਾਈ ਮਾਰੀ ਜਾਂਦਾ, ਇਹਨੂੰ ਬੋਲਣ ਦੀ ਲਿਆਕਤ ਹੈ ਨੀ ਗੀ। ਤੇ ਅੱਜ ਆਪਣੇ ਗੁਰਦੁਆਰਾ ਸਾਹਿਬ 'ਚ ਹੈਗੀ ਹੈ ਛਬੀਲ ਚੱਲੂਗੀ, ਤੇ ਆਪਾਂ ਉੱਥੇ ਜ਼ਰੂਰ ਜਾਵਾਂਗੇ ਛਬੀਲ 'ਚ।
ਉੱਥੇ ਵੀ ਜਾ ਕੇ ਅਸੀਂ ਬਲੌਗ ਪਾਵਾਂਗੇ।
ਅਸੀਂ ਵੀ ਉੱਥੇ ਉੱਥੇ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ ਵੀ ਅਸੀਂ ਛਬੀਲ 'ਚ ਕਿੰਨਾ ਕੁ ਪਾਣੀ ਪੀਂਦੇ ਆ। ਤੇ ਆਹ ਦੇਖੋ ਭਾਂਡੇ ਦਾ ਆਏ ਮੈਂ ਕਹਿੰਦੀ ਹਾਂ, ਭਾਂਡੇ ਦੇ ਚੱਬ ਕੱਢ ਦਿੰਦਾ ਬੰਦਾ, ਭਾਂਡੇ ਬਹੁਤ ਘੈਂਟ ਮਾਂਜਦਾ ਭੈਣ ਮੇਰੇ। ਜੇ ਕੋਈ ਵੀ ਕੁੜੀ ਚਾਹੁੰਦੀ ਆ ਵੀ ਇਹਦੀ ਵਿਚੋਲਣ ਬਣੂਗੀ ਕੋਈ, ਠੀਕ ਆ, ਤੇ ਸਾਰਾ ਘਰ ਉਹਦਾ ਗਾ, ਠੀਕ ਆ। ਤੇ ਆ ਜਿੰਨਾ ਕੁਛ ਵੀ ਹੈਗਾ ਸਾਰਾ ਆਰ ਊਰ ਉਹਦੇ ਨਾਂ ਤੇ ਆ, ਲਵਾ ਦੂੰਗੀ ਮੈਂ। ਪਰ ਆ ਗਰੀਬ ਦਾ ਪੁੰਨ ਖੱਟ ਲਓ ਵਿਚਾਰੇ ਦਾ ਤੋਰੀ ਮੂੰਹ ਦਾ। ਦੇਖੋ ਮੂੰਹ ਦੇਖ ਹੈ, ਐ ਲੱਡੂ ਫੁੱਟੀ ਜਾਂਦੇ ਆ ਬੰਦੇ ਦੇ ਮਨ ਦੇ ਵਿੱਚ ਹੌਲੀ ਹੌਲੀ। ਫੁੱਟਦੇ ਨਾ ਲੱਡੂ, ਫੁੱਟਦੇ। ਅਰੇ ਮਨ ਮੇ ਲੱਡੂ ਫੂਟਾ ਰੇ ਕਰ ਦਿਆ ਤੂਨੇ ਕੁੰਡਾ। ਫਰੈਂਡ ਕਰਾਉਂਗੇ ਰਿਸ਼ਤਾ? ਸਾਨੂੰ ਕਮੈਂਟਾਂ ਜ਼ਰੂਰ ਦੱਸ ਦਿਓ ਯਾਰ, ਵਿਚਾਰੇ ਦਾ ਭਾਂਡਾ ਤੋਂ ਖਹਿੜਾ ਛੁੱਟ ਜੂਗਾ। ਤੇ ਤੇ ਆਹ ਅਸੀਂ ਅੱਜ ਭੜਥੇ ਨਾਲ ਦੁਪਹਿਰੇ ਖੱਖੜੀ ਦੀ ਚਟਨੀ ਤੇ ਆਹ ਦੇਖੋ ਹਰੀਆਂ ਮਿਰਚਾਂ।
ਬਹੁਤ ਔਖਾ ਜੀ, ਬਹੁਤ ਔਖਾ।
ਇਹ ਆਪਾਂ ਅੱਜ ਖੱਖੜੀ ਦੀ ਚਟਨੀ ਤੇ ਹਰੀਆਂ ਮਿਰਚਾਂ ਤੇ ਭੜਥੇ ਦੇ ਪੂਰੇ ਚੱਬ ਚੱਬ ਕੱਢ ਦੇਣੇ ਚੌਲ ਖਾਣ ਵਾਲਿਆਂ ਨੂੰ। ਠੀਕ ਆ ਦੋਸਤੋ, ਤੇ ਅਸੀਂ ਨਾ ਕੰਮ ਜਿੱਦੇ ਇਹਨੂੰ ਛੁੱਟੀ ਹੁੰਦੀ ਆ ਵਿਚਾਰੇ ਨੂੰ, ਅਸੀਂ ਕੰਮ ਰਲ ਮਿਲ ਕੇ ਕਰ ਲੈਂਦੇ ਆ।
ਸਾਡੀ ਇਕੱਠਿਆਂ ਦੀ ਫੋਟੋ ਨਹੀਂ।
ਹੁਣ ਮੈਂ ਬਾਹਰ ਉੱਥੇ ਮਸ਼ੀਨ ਚੋਂ ਕੱਪੜੇ ਕੱਢੂੰਗੀ, ਕੱਪੜੇ ਕੱਢ ਕੇ ਫਿਰ ਮੈਂ ਨਹਾਉਂਗੀ, ਕੁੜੀ ਨਵਾਉਂਗੀ, ਫਿਰ ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ। ਉੱਥੇ ਜਾ ਕੇ ਮਾੜੀ ਮੋਟੀ ਜੇ ਸਾਡੀ ਕਿਸਮਤ 'ਚ ਹੋਈ ਤਾਂ ਅਸੀਂ ਸੇਵਾ ਕਰਾਂਗੇ। ਤੇ ਬਾ ਬਾਕੀ ਤੁਸੀਂ ਪੁੰਨ ਜ਼ਰੂਰ ਖੱਟਿਓ ਜੀ, ਇਹਦਾ ਰਿਸ਼ਤਾ ਜ਼ਰੂਰ ਕਰਾਇਓ।
ਪੁੰਨ ਖੱਟ ਲਓ ਗਰੀਬ ਦਾ।
ਸਾਨੂੰ ਕਮੈਂਟਾਂ 'ਚ ਦੱਸ ਦਿਓ। ਕੁੜੀ ਇੱਕ ਅੱਖੋਂ ਕਾਣੀ ਹੋਣੀ ਚਾਹੀਦੀ ਆ, ਸਿਰੋਂ ਗੰਜੀ ਹੋਣੀ ਚਾਹੀਦੀ ਆ, ਇੱਕ ਪੈਰੋਂ ਲੰਗੜੀ ਹੋਣੀ ਚਾਹੀਦੀ ਆ, ਕਿਉਂਕਿ ਇਹਦਾ ਖਰਚਾ ਬਚੂਗਾ। ਸੁਰਮਾ ਨਹੀਂ ਪਾਊਗੀ ਅੱਖਾਂ 'ਚ, ਸ਼ੈਂਪੂ ਨਹੀਂ ਲਾਊਗੀ ਜੇ ਗੰਜੀ ਹੋਈ ਤਾਂ। ਤੇ ਬਸ ਆਹ ਚੱਲਦੇ ਹੁਣ ਕੁੜੀ ਦੇ ਕਹਿਣ ਦਾ ਮਤਲਬ। ਬਾਕੀ ਕਮੀਆਂ ਪੇਸ਼ੀਆਂ ਸਾਰੀਆਂ ਮੁੰਡੇ 'ਚ ਸਹੀ ਆ, ਮੁੰਡਾ ਸੋਹਣਾ ਘੈਂਟ ਆ। ਦੇਖੋ ਪਹਿਲਾਂ ਨਾਲੋਂ ਵੈਸੇ ਠੀਕ ਆ ਮੁੰਡਾ, ਪਹਿਲਾਂ ਤਾਂ ਨਾ ਅੱਲ ਮੂੰਹਾ ਜਿਹਾ ਸੀਗਾ ਇਹ, ਤੇ ਹੁਣ ਇਹ ਵਧੀਆ ਘੈਂਟ ਆ ਬੰਦਾ।
ਵੈਸੇ ਪਹਿਲਾਂ ਨਾਲੋਂ ਸੋਹਣਾ ਹੋ ਗਿਆ ਮੈਂ।
ਜਾਣੀ ਰੀਆ ਦੀ ਮਾਂ ਦੇ ਆਉਣ ਕਿ ਅਸੀਂ ਨਹੀਂ ਅਸੀਂ ਨਹੀਂ ਖਾਂਦੇ। ਹੁਣ ਕਿ ਤੂੰ ਹੀ ਖਾ ਲਾ ਆਂਟੀ ਸੱਤੂ, ਅਸੀਂ ਨਹੀਂ ਖਾਂਦੇ। ਤੇ ਜਿਹੜਾ ਆਪਾਂ ਨੂੰ ਚੀਜ਼ ਦਿੱਤੀ ਸੀ ਗੁਆਂਢੀਆਂ ਨੇ, ਉਹ ਆਪਾਂ ਨੂੰ ਉਹਨਾਂ ਨੂੰ ਵਾਪਸ ਕਰਤੀ। ਤੇ ਆਪਾਂ ਕਿਉਂਕਿ ਆਪਾਂ ਨੂੰ ਕਣਕ ਦਾ ਸੱਤੂ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਜੀ, ਤੇ ਸਾਨੂੰ ਤਾਂ ਸਵਾਦ ਨਹੀਂ ਲੱਗਿਆ ਵੈਸੇ। ਉਹ ਕਹਿੰਦੀ ਠੰਡਾ ਹੁੰਦਾ, ਠੰਡਾ ਹੁੰਦਾ। ਤੇ ਉਧਰ ਪੁੰਨ ਖੱਟ ਲਿਓ ਜ਼ਰੂਰ ਜੇ ਆਪਾਂ ਨੂੰ ਕੁੜੀ ਚਾਹੀਦੀ ਆ ਵਧੀਆ, ਮੇਰੀ ਨੂੰਹ ਬਣੇ ਜਿਹੜੀ ਘਰ ਦੇ ਕੰਮ ਕਰੇ, ਮੈਨੂੰ ਇੰਸਟਾਗ੍ਰਾਮ ਤੋਂ ਨਾ ਰੋਕੇ ਵੀਡੀਓ ਵਾਡੀਓ ਬਣਾਉਣ ਤੋਂ। ਠੀਕ ਆ ਦੋਸਤੋ।
ਕੁੜੀ ਹੋਵੇ ਸੋਹਣੀ ਸੁਨੱਖੀ ਹੈ, ਠੀਕ ਹੈ।
ਹੈਂ ਹੈਂ ਹੈਂ
ਤੇ ਹੋਰ ਕੀ ਦੱਸਾਂ ਯਾਰ, ਉਹ
ਆਟਾ।
ਤੂੰ ਹੀ ਕਹਿ ਦੇ,
ਫੜਾਇਆ ਉਹਨੂੰ ਰੀਆ ਦੀ ਮਾਂ ਨੂੰ।
ਆਟਾ।
ਆਹੋ ਦੇ ਆ ਉਹਨੂੰ ਕਿ ਅਸੀਂ ਨਹੀਂ ਖਾਂਦੇ ਆਂਟੀ, ਤੇਰਾ ਸੱਤੂ ਤੂੰ ਹੀ ਖਾ ਲਾ।
ਤੂੰ ਕਹਿ ਦੇ।
ਕਿੱਥੇ?
ਉਹਨੂੰ ਰੀਆ ਦੀ ਮਾਂ ਨੂੰ ਫੜਾਇਆ, ਉਹ ਕਹਿੰਦੀ ਮੈਨੂੰ ਫੜਾ ਜਾਓ ਜੇ ਨਹੀਂ ਖਾਣਾ ਤਾਂ।
ਸਾਲਾ ਚਰਚਾ ਦੂਰ ਹੋ ਗਿਆ।
ਚਲੋ ਠੀਕ ਆ ਫਰੈਂਡ, ਫਿਰ ਸਾਡੇ YouTube channel ਨੂੰ ਲਾਇਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਸਾਡਾ ਟਾਈਮ ਬਹੁਤ ਘੱਟ ਹੈ ਜੀ, ਸਾਡਾ ਟਾਈਮ ਪੂਰਾ ਕਰੋ ਤੁਸੀਂ। ਪਲੀਜ਼ ਬਲੌਗ ਦੇਖਿਆ ਕਰੋ ਯਾਰ, ਇੰਨੀ ਕੁ ਤਾਂ ਕਿਰਨਾਂ ਦੀ ਹੈਲਪ ਕਰ ਦਿਓ। ਹਜੇ ਮੈਨੂੰ ਕੁਝ ਵੀ ਨਾ ਮੈਨੂੰ ਇੰਸਟਾਗ੍ਰਾਮ ਤੋਂ ਪੈਸਾ ਕੋਈ ਮਿਲਣ ਲੱਗਿਆ ਤੇ ਨਾ ਮੈਨੂੰ ਕੋਈ YouTube ਤੋਂ। ਹਜੇ ਸਾਡੇ ਕਹਿੰਦੇ ਆ ਤੁਹਾਡਾ ਟਾਈਮ ਹੀ ਨਹੀਂ ਪੂਰਾ ਹੋਇਆ। ਇੱਧਰ ਆਪਣਾ ਬਾਈ ਸਿੱਧੂ ਮੂਸੇ ਵਾਲਾ ਬਾਈ, ਆਪਣਾ ਬਾਈ, ਆਪਾਂ ਇਹਨੂੰ ਬਹੁਤ ਪਿਆਰ ਕਰਦੇ ਹਾਂ।
ਜੱਟ ਉੱਤੇ ਕੇਸ ਜਿਹੜਾ ਸੰਜੇ ਦੱਤ ਤੇ।
ਇਹਦਾ ਗਾਣਾ ਮੈਨੂੰ ਉਹ ਬੜਾ ਘੈਂਟ ਲੱਗਿਆ, ਜੱਟ ਉੱਤੇ ਕੇਸ ਜਿਹੜਾ ਸੰਜੇ ਦੱਤ ਤੇ, ਜੱਟ ਉੱਤੇ ਕੇਸ ਜਿਹੜਾ ਸੰਜੇ ਦੱਤ ਤੇ। ਇਹਦੇ ਗਾਣੇ ਬਾਈ ਦੇ ਬਹੁਤ ਘੈਂਟ ਸੀ। ਲੋਕ ਤਾਂ ਉਹੀ ਕਹੀ ਜਾਂਦੇ ਆ ਜੋ ਕੁਝ ਕਹਿੰਦੇ ਆ, ਪਰ ਗਾਣੇ ਵਧੀਆ ਸੀ। ਚਲੋ ਠੀਕ ਆ ਫਰੈਂਡ, ਸਾਡੇ ਬਲੌਗ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਬਾਈ ਬਣ ਕੇ ਸਬਸਕ੍ਰਾਈਬ ਕਰ ਲਿਆ ਕਰੋ ਜੇ ਕਿਸੇ ਨੇ ਨਹੀਂ ਕੀਤਾ। ਰੀਆ ਦੀ ਮਾਂ ਨੂੰ ਦੇ ਆ ਉਹਨੂੰ, ਕਹਿੰਦੀ ਤੂੰ ਖਾ ਲਾ, ਅਸੀਂ ਨਹੀਂ ਖਾਂਦੇ।